ਕਈ ਬੰਦੇ ਵਿਚਾਰੇ ਜਦੋਂ ਘਰੇ ਆ ਕੇ ਬੂਟ ਲਾਹੁਣ ਤੋਂ ਸੰਗਦੇ ਆ, ਕਹਿੰਦੇ ਯਾਰ ਜੇ ਮੈਂ ਬੂਟ ਲਾਹ ਤੇ ਜਰਾਬਾਂ ਲਾਹਤੀਆਂ ਤੇ ਮੇਰੇ ਪੈਰਾਂ 'ਚੋਂ ਮੁਸ਼ਕ ਬੜਾ ਆਉਂਦਾ, ਤੇ ਕਹਿੰਦਾ ਵੀ ਉਹ ਆਲੇ ਦੁਆਲੇ 'ਚ ਫਿਰ ਬੇਇੱਜ਼ਤੀ ਹੋ ਜਾਂਦੀ ਹੈ।
ਮੁਸ਼ਕ ਮਾਰ
ਤੇ ਕਈ ਵਾਰ ਤਾਂ ਘਰ ਦੇ ਵੀ ਕਹਿ ਦਿੰਦੇ ਭਰਾਵਾ ਬੂਟ ਦੂਜੇ ਕਮਰੇ 'ਚ ਲਾਹ ਕੇ ਆ ਜਾਂ ਚੰਗੀ ਤਰ੍ਹਾਂ ਪੈਰ ਧੋ ਕੇ ਆ, ਤੇਰੇ ਬੜੀ ਦਿੱਕਤ ਹੈ। ਕਈ ਜੋੜ ਦਿੰਦੇ ਆ ਵੀ ਮੇਰੇ ਬੂਟ ਚੰਗੇ ਨਹੀਂ, ਕਈ ਜਰਾਬਾਂ ਚੰਗੀਆਂ ਨਹੀਂ, ਕੁਝ ਵੀ ਕਹਿਣਾ ਪੈਂਦਾ।
ਕੁਝ ਵੀ ਕਹਿਣਾ ਪੈਂਦਾ।
ਤੇ ਕਈਆਂ ਦੀ ਆਪਦੀ ਬਾਡੀ ਜਿਹੜੀ ਉਹ ਸਮੈਲ ਬਹੁਤ ਕਰਦੀ ਹੈ, ਬਹੁਤ ਛੇਤੀ ਲੋਕਾਂ ਨੂੰ ਪਸੀਨਾ ਆਉਣ ਨਾਲ ਉਹਨਾਂ ਦੇ ਅੰਡਰ ਆਰਮਸ 'ਚੋਂ ਜਾਂ ਉਹਨਾਂ ਦੀ ਬਾਡੀ ਦੇ ਵਿੱਚੋਂ ਬਦਬੂ ਬੜੀ ਆਉਂਦੀ ਹੈ।
ਹੂੰ
ਇਹ ਇਹ ਦੋ ਗੱਲਾਂ ਦਾ ਹੱਲ ਕੀ ਹੈ?
ਜੇ ਨਾ ਉਹ ਤੁਲਸੀ ਦੇ ਪੱਤੇ ਲੈਣ ਲੱਗ ਜਾਣ, ਤੁਲਸੀ ਦੇ ਪੱਤੇ ਪਾਣੀ 'ਚ ਪਾ ਕੇ ਪਾਣੀ ਪੀਣਾ, ਤੁਲਸੀ ਦੇ ਪੱਤਿਆਂ ਨੂੰ ਇਹ ਦੋ ਕੁ ਨੂੰ ਇਹ ਮਸਲਿਆ, ਜੀਭ ਤੇ ਰੱਖਿਆ, ਪਾਣੀ ਪੀ ਲਿਆ, ਦਿਨ 'ਚ ਇੱਕ ਵਾਰੀ, ਜ਼ਿਆਦਾ ਨਹੀਂ। ਔਰ ਇੱਕ ਕਾਲੀ ਮਿਰਚ ਦਾ ਸੇਵਨ ਜ਼ਿਆਦਾ ਕਰ ਲੈਣ, ਇਹ ਬਾਇਬਾਦੀ ਦੀ ਤਸੀਰ ਆ। ਇਹ ਇਹਦੇ ਕਰਕੇ ਕਈਆਂ ਦੇ ਪਸੀਨੇ 'ਚ ਹੀ ਖੁਸ਼ ਬਹੁਤ ਬੜੀ ਬਦਬੂ ਆਉਂਦੀ ਹੁੰਦੀ ਆ, ਕਿਸੇ ਕੋਲ ਬਹਿ ਜਾਣਾ, ਅਗਲਾ ਉੱਠ ਕੇ ਉੱਥੇ ਜਾਂਦਾ ਦੂਜਾ ਬੰਦਾ, ਇਹ ਵੀ ਇੱਕ ਵੱਡੀ ਪ੍ਰੋਬਲਮ ਹੈ।
ਹਾਂਜੀ,
ਇਹ ਕਾਲੀ ਮਿਰਚ ਬਹੁਤ ਵਧੀਆ। ਦੂਸਰਾ ਇਹਦੇ ਲਈ ਸਭ ਤੋਂ ਜ਼ਰੂਰੀ ਹੁੰਦਾ ਪੇਟ ਨੂੰ ਸਾਫ਼ ਰੱਖਣਾ। ਤੀਸਰਾ ਜਿਹੜੀ ਗੱਲ ਮੈਂ ਭੁੱਲ ਨਾ ਜਾਵਾਂ, ਮੈਂ ਪਹਿਲਾਂ ਦੱਸ ਦੇਵਾਂ ਵੀ ਪੈਰਾਂ ਨੂੰ ਸਰ੍ਹੋਂ ਦਾ ਤੇਲ ਲਾਏ ਬਿਨਾਂ ਬੂਟ ਪਾਉਣੇ ਹੀ ਨਹੀਂ।
ਠੀਕ ਹੈ।
ਉਹ ਕੀ ਕਰਦੇ ਨੇ, ਉਲਟਾ ਮੁਸ਼ਕ ਤੋਂ ਬਚਣ ਦੇ ਮਾਰੇ ਪਾਊਡਰ ਪੂਡਰ ਭੁੱਕ ਲੈਂਦੇ ਨੇ, ਉਹ ਉਹ ਕੈਮੀਕਲ ਲੋਚਾ ਹੋ ਜਾਂਦਾ ਆਪਸ 'ਚ।
ਹਾਂਜੀ।
ਜੇ ਤੁਸੀਂ ਸਰ੍ਹੋਂ ਦਾ ਤੇਲ ਲਾਓਗੇ ਨਾ ਜੀ ਸੋਢੀ ਸਾਹਿਬ, ਤੁਸੀਂ ਸਰ੍ਹੋਂ ਦੇ ਤੇਲ ਬਾਰੇ ਜੇ ਪੜ੍ਹੋ ਨਾ, ਤੁਸੀਂ ਤਾਂ ਕਹੋਗੇ ਮੈਂ ਤਾਂ ਯਾਰ ਇਹਦੇ ਕੜਾਹੇ 'ਚ ਹੀ ਬੈਠਿਆ।